ਲੈ ਮਿੱਤਰੋ, ਅੱਜ ਤੁਹਾਡੇ ਵਾਸਤੇ ਅੱਠ ਕੱਟੀਆਂ ਦੀ ਵੀਡੀਓ ਕਵਰ ਕਰ ਰਹੇ ਹਾਂ। ਤਿੰਨ ਨੀਲੀ ਰਾਵੀਆਂ ਰਹਿਣੀਆਂ ਨੇ ਤੇ ਪੰਜ ਕੱਟੀਆਂ ਮੋਹਰਾ ਨਸਲ ਦੀਆਂ ਰਹਿਣੀਆਂ ਨੇ, ਵਿੱਚੋਂ ਜੈਡ ਬਲੈਕ ਵੀ ਰਹਿਣੀਆਂ ਨੇ। ਤੇ ਲਾਸਟ ਤੱਕ ਵੀਡੀਓ ਦੇਖ ਲਿਓ ਤੇ ਰੇਟ ਵਗੈਰਾ ਵੀ ਵਿੱਚ ਹੀ ਕਰ ਦਾਂਗੇ, ਸਾਰੀਆਂ ਡਿਟੇਲਾਂ ਆਪਾਂ ਵਿੱਚ ਹੀ ਦੱਸ ਦਾਂਗੇ, ਐਡਰੈਸ ਵੀ ਪ੍ਰੋਪਰ ਦੱਸ ਦਾਂਗੇ ਤੇ ਲਾਸਟ ਤੱਕ ਵੀਡੀਓ ਜ਼ਰੂਰ ਦੇਖ ਲਿਓ। ਕੇਰਾਂ ਆਪਾਂ ਤੁਹਾਨੂੰ ਸਾਰੀਆਂ ਤੇ ਨਿਗਾਹ ਮਰਵਾਤੀ, ਕੁਆਲਿਟੀ ਤੁਹਾਡੇ ਸਾਹਮਣੇ ਆ। ਪੂਰੇ ਵਧੀਆ ਰਿਕਾਰਡ ਦੀਆਂ ਵੀ ਕੱਟੀਆਂ ਨੇ ਵਿੱਚ ਤੇ ਨੀਲੀ ਰਾਵੀ ਦੇ ਵਿੱਚ ਵੀ ਆ ਗਈਆਂ। ਨੀਲੀ ਰਾਵੀ ਦੀ ਊਂ ਵੀ ਮੰਗ ਬਹੁਤ ਜ਼ਿਆਦਾ ਹੈ ਤੇ ਅੱਜ ਆਪਣੇ ਲਵੇ ਨੀਲੀ ਰਾਵੀ ਦੀਆਂ ਤਿੰਨ ਕੱਟੀਆਂ ਰਹਿਣੀਆਂ ਨੇ। ਲੈ ਵੀ ਆਜੋ, ਕਰਾ ਦਿੰਦੇ ਆ ਗੱਲਬਾਤ ਬਾਈ ਨਾਲ। ਲੈ ਵੀ ਕਰਾਉਣੇ ਆ ਬਾਈ ਨਾਲ ਗੱਲਬਾਤ। ਲੈ ਪਹਿਲਾਂ ਬਾਈ ਐਡਰੈਸ ਦੱਸ ਦੇ ਤੇ ਫੋਨ ਨੰਬਰ ਦੱਸ ਦਿਓ।
ਆਪਣਾ ਜੀ ਪਿੰਡ ਬਡਰੁੱਖਾਂ, ਜ਼ਿਲ੍ਹਾ ਸੰਗਰੂਰ, ਭੰਬਾਬੱਦੀ ਰੋਡ ਤੇ ਆਪਣਾ ਮਕਾਨ ਆ ਤੇ ਫੋਨ ਨੰਬਰ ਹੈਗਾ ਅਠਾਨਵੇਂ ਇੱਕ ਸੌ ਪੰਤਾਲੀ ਪੰਤਾਲੀ ਦੋ ਸੌ ਤੀਹ।
ਕਿੰਨੀਆਂ ਕੱਟੀਆਂ ਨੇ ਅੱਜ ਆਪਣੇ ਲਵੇ?
ਅੱਜ ਅੱਠ ਨੇ ਵੀਰੇ।
ਅੱਠ। ਕਿੱਧਰੋਂ ਸ਼ੁਰੂ ਕਰ ਦਈਏ ਵੀਡੀਓ?
ਇੱਧਰੋਂ ਹੀ ਸ਼ੁਰੂ ਕਰਾਂ।
ਚੱਲ ਆ ਜਾ ਬਾਈ, ਇੱਧਰ ਮਾਰ ਦੇ ਕੈਮਰਾ। ਨੀਲੀ ਰਾਵੀ ਦੇ ਵਿੱਚ ਆ ਗਈ, ਜ਼ਬਾਨ ਵੀ ਆ ਗਈ, ਬਸ ਕੱਲੀ ਅੱਖਾਂ ਨਹੀਂ ਹੈਗੀਆਂ ਨਾ ਬਾਈ?
ਹਾਂ ਜੀ, ਅੱਖਾਂ ਨਹੀਂ।
ਆਪਾਂ ਇਹਨੂੰ ਸੱਤਰ ਪਚੱਤਰ ਪਰਸੈਂਟ ਨੀਲੀ ਕਹਾਂਗੇ, ਫੁੱਲ ਨੀਲੀ ਨਹੀਂ ਕਹਿੰਦੇ ਹਨਾ।
ਹਾਂ।
ਚਾਰੇ ਪੈਰਾਂ ਦੇ ਨਿਸ਼ਾਨ ਲੈ ਤੋਰ ਕੇ ਦਿਖਾ ਦੇ ਬਈ ਇਹਨੂੰ। ਫਿਰ ਧੁੱਪ ਪਊ। ਲੈ ਵੀ ਮਿੱਤਰੋ, ਪੂਰੇ ਵਧੀਆ ਢਾਂਚੇ ਦੇ ਵਿੱਚ ਆ ਗਈ, ਪਿੱਠ ਪੁੜਾ ਬਹੁਤ ਹੀ ਜ਼ਿਆਦਾ ਚੰਗਾ ਲੱਗਿਆ ਹੋਇਆ, ਝੋਲੀ ਝੂਲੀ ਬਹੁਤ ਹੀ ਜ਼ਿਆਦਾ ਵਧੀਆ ਹਨਾ। ਲੈ ਝੋਲੀ ਤੇ ਮਰਵਾ ਦੇ ਕੈਮਰਾ, ਕਿਹੜਾ ਖੜ ਜਾ ਬਈ। ਝੋਲੀ ਦੇਖ ਲਓ, ਥਣ ਬਹੁਤ ਹੀ ਜ਼ਿਆਦਾ ਚੰਗੇ ਲੱਗੇ ਹੋਏ ਨੇ। ਉਮਰ ਇਹਦੀ ਬਈ ਕੀ ਰਹਿਣੀ ਆ?
ਉਮਰ ਇਹਦੀ ਤੇਰਾਂ ਕੁ ਮਹੀਨਿਆਂ ਦੀ।
ਅੱਛਾ, ਤੇਰਾਂ ਮਹੀਨਿਆਂ ਦਾ ਜੇ ਬੱਚਾ ਹੀ ਆ ਬਈ। ਲੈ ਬੰਦੇ ਆ ਜਾ ਕਰਾਂ।
ਹਾਂਜੀ, ਸਿੰਗ ਸੁੰਗ ਪੂਰੀ ਆ, ਕੁੰਡ।
ਸਿੰਘ ਸੁੰਗ ਫੇਸ ਫੂਸ ਦੇਖ ਲਓ, ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ ਆ ਬਈ। ਇਹਦੀ ਡਿਮਾਂਡ ਕੀ ਕਰਦੇ ਆ ਬਈ?
ਇਹਦੀ ਡਿਮਾਂਡ ਹੈਗੀ ਆ ਜੀ ਪੱਚੀ ਹਜ਼ਾਰ।
ਪੱਚੀ ਹਜ਼ਾਰ ਰੁਪਇਆ ਡਿਮਾਂਡ ਆ ਤੇ ਮੌਕੇ ਤੇ ਮਾਨਤਾਨ ਹੋ ਜੂ ਮਾੜਾ ਮੋਟਾ?
ਹਾਂ ਜੀ ਹਾਂ, ਹੋ ਜੂ- ਹੋ ਜੂਗਾ, ਹੋ ਜੂਗਾ ਜੀ।
ਠੀਕ ਆ ਬਈ, ਪੱਚੀ ਹਜ਼ਾਰ ਰੁਪਇਆ ਡਿਮਾਂਡ ਆ ਤੇ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ।
ਤੇ ਲੈ ਅੱਗੇ ਆ ਗਈ ਦੋ ਨੰਬਰ ਵਾਲੀ ਕੱਟੀ, ਇਹ ਪੂਰੀ ਨੀਲੀ ਦੇ ਵਿੱਚ ਆ ਗਈ, ਪੂਰੀ ਪ੍ਰੋਪਰ ਹੈ ਨਾ ਬਈ? ਲੈ ਖੋਲ ਕੇ ਦਿਖਾ ਦੇ ਪਹਿਲਾਂ ਤਾਂ ਬਈ।
ਹਾਂਜੀ ਹਾਂਜੀ।
ਪਹਿਲਾਂ ਤਾਂ ਚਾਰੇ ਪੈਰਾਂ ਦੇ ਨਿਸ਼ਾਨ ਚੈੱਕ ਕਰਾ ਦੇ, ਫੇਸ ਕੁਆਲਿਟੀ ਕਰਾ ਦੇ, ਜ਼ਬਾਨ ਨੀਲੀ ਤੇ ਅੱਖਾਂ ਵੀ ਨੀਲੀਆਂ ਆ ਗਈਆਂ ਨਾ ਬਈ।
ਅੱਖਾਂ ਆ ਗਈਆਂ ਨੀਲੀਆਂ ਜੀ।
ਆਹ ਦੇਖੋ ਬਈ, ਆਹ ਜ਼ਬਾਨ ਸਾਰੀ ਥੱਲੋਂ, ਅੱਖਾਂ ਨੀਲੀਆਂ ਆ ਗਈਆਂ। ਤੇ ਲੈ ਤੋਰ ਦੇ ਬਈ। ਇਹਦੀ ਉਮਰ ਕੀ ਰਹਿਣੀ ਆ ਬਈ?
ਇਹਦੀ ਉਮਰ ਹੀ ਤੇਰਾਂ ਮਹੀਨੇ ਜੀ।
ਲੈ ਮਿੱਤਰੋ, ਤੇਰਾਂ ਮਹੀਨਿਆਂ ਦਾ ਇਹ ਬੱਚਾ ਹੈ। ਝੋਲੀ ਝੂਲੀ ਇਹਨੂੰ ਵੀ ਕਰਮ ਵਾਲੀ ਨੂੰ ਬਹੁਤ ਚੰਗੀ ਲੱਗੀ ਆ, ਚਾਰ ਥਣ ਰਹਿਣੇ ਨੇ, ਫੂੜ ਸੰਖ ਕਿਸੇ ਦੇ ਨਹੀਂ, ਦੇਖੋ ਵਲ ਵੁਲ ਬਹੁਤ ਨੇ। ਇਹਦੀ ਕੀ ਡਿਮਾਂਡ ਆ ਬਈ?
ਇਹਦੀ ਡਿਮਾਂਡ ਤੀਹ ਹਜ਼ਾਰ ਹੈ ਜੀ।
ਲੈ ਜੀ ਮਿੱਤਰੋ, ਤੀਹ ਹਜ਼ਾਰ ਰੁਪਇਆ ਡਿਮਾਂਡ ਹੈ, ਮੌਕੇ ਤੇ ਮਾੜਾ ਮੋਟਾ ਹੋ ਜੂ ਮਾਨਤਾਨ?
ਹਾਂ ਜੀ ਹਾਂ, ਮਾਨਤਾਨ ਹੋ ਜੂ।
ਮਾਨਤਾਨ ਹੋ ਜੂ। ਕੁਆਲਿਟੀ ਦੇਖੋ ਮਿੱਤਰੋ, ਪੂਰੀ ਪ੍ਰੋਪਰ ਮਾਰਕਿੰਗ ਦੇ ਵਿੱਚ ਹੈ। ਅੱਖਾਂ ਉੱਖਾਂ ਕਰੋ ਚੈੱਕ। ਆ ਜਾ ਬਈ, ਲੈ ਬੰਦੇ।
ਆ ਜਾਓ।
ਤੀਹ ਹਜ਼ਾਰ ਰੁਪਇਆ ਡਿਮਾਂਡ ਆ, ਮੌਕੇ ਤੇ ਮਾਨਤਾਨ ਇਹ ਚੋਂ ਵੀ ਹੋ ਜਾਊਗਾ। ਤੇ ਲੈ ਅੱਗੇ ਆ ਗਈ ਤਿੰਨ ਨੰਬਰ ਵਾਲੀ ਕੱਟੀ, ਇਹ ਥੋੜੀ ਜਿਹੀ ਹਾਈਟ ਵੱਧ ਆ ਹਨਾ ਉਹਦੇ ਨਾਲੋਂ?
ਹਾਂਜੀ, ਇਹ ਉਮਰ ਚ ਵੀ ਵੱਡੀ ਹੈ ਜੀ ਮਹੀਨਾ।
ਅੱਛਾ, ਮਹੀਨੇ ਕੁ ਦਾ ਹੀ ਫਰਕ ਹੈ।
ਹਾਂ ਜੀ। ਹਾਂ ਜੀ, ਇਹ ਚੌਦਾਂ ਕੁ ਮਹੀਨਿਆਂ ਦੀ ਜੀ।
ਲੈ ਮਿੱਤਰੋ, ਇਹ ਆ ਗਈ ਚੌਦਾਂ ਮਹੀਨਿਆਂ ਦੀ। ਲੈ ਖੋਲ ਦੇ ਬਈ ਇਹਨੂੰ ਵੀ। ਇਹ ਵੀ ਪੂਰੀ ਪ੍ਰੋਪਰ ਮਾਰਕਿੰਗ ਦੇ ਵਿੱਚ ਆ ਗਈ, ਚਾਰੇ ਪੈਰਾਂ ਦੇ ਨਿਸ਼ਾਨ ਆ ਗਏ।
ਸਿੰਗ ਇਹ ਵੀ ਲੱਗੀ ਮੋੜਨਾ ਨਾ।
ਹਾਂਜੀ ਹਾਂਜੀ।
ਪਹਿਲਾਂ ਤਾਂ ਇਹਦੀਆਂ ਅੱਖਾਂ ਚੈੱਕ ਕਰਾ ਦੇ, ਖੜ ਜਾ ਮਾੜੀ ਜਿਹੀ। ਆਹ ਦੇਖ ਲਓ ਅੱਖਾਂ ਤੇ ਆਹ ਜ਼ਬਾਨ ਆ ਗਈ ਪੂਰੀ ਪ੍ਰੋਪਰ।
ਜ਼ਬਾਨ।
ਲੈ ਤੋਰ ਦੇ ਬਈ ਇਹਨੂੰ ਵੀ। ਪੂਰੀ ਵਧੀਆ ਸਮੀ ਪਲੀ ਕੱਟੀ ਐ ਇਹ ਵੀ ਬਈ। ਝੋਲੀ ਝੂਲੀ ਇਹਨੂੰ ਵੀ ਬਹੁਤ ਜ਼ਿਆਦਾ ਚੰਗੀ ਲੱਗੀ ਹੋਈ ਹੈ। ਲੈ ਮੋੜ ਲਾ ਬਈ।
ਹਾਂ। ਕੱਦ ਵੀ ਵਧੀਆ ਜੀ ਉਮਰ ਦੇ ਹਿਸਾਬ ਨਾਲ।
ਕੱਦ ਵੀ ਵਧੀਆ, ਲੈਂਥ ਲੁੰਥ ਹਨਾ।
ਹਾਂ ਜੀ।
ਇਹਦੀ ਡਿਮਾਂਡ ਕੀ ਕਰਦੇ ਆ ਬਈ?
ਇਹਦੀ ਡਿਮਾਂਡ ਬੱਤੀ ਹਜ਼ਾਰ ਹੈ ਜੀ।
ਲੈ ਵੀ ਇਹਦੀ ਡਿਮਾਂਡ ਬੱਤੀ ਹਜ਼ਾਰ ਰੁਪਏ ਤੇ ਮਾਣ ਤਾਣ ਚੋਂ ਵੀ ਵਧੀਆ ਹੋ ਜੂ ਹਨਾ ਬਈ।
ਹਾਂ ਜੀ ਹਾਂ, ਹੋ ਜੂ।
ਤੇ ਰੇਟ ਅੱਜ ਜਮੀ ਹਲਕੇ ਜਿਹੇ ਰੇਟ ਨੇ, ਨਹੀਂ ਨੀਲੀ ਦੀ ਮੰਗ ਬਹੁਤ ਜ਼ਿਆਦਾ ਹੈ ਨਾ ਬਈ।
ਹਾਂਜੀ ਹਾਂ।
ਤੇ ਅੱਗੇ ਆ ਗਈ ਆ ਮੋਹਰਾ ਦੀ ਕੱਟੀ, ਇਹਦੀ ਕੀ ਡਿਮਾਂਡ ਉਹ ਆ ਏਜ ਊਜ ਬਈ?
ਇਹ ਸੋਲਾਂ ਕੁ ਮਹੀਨੇ ਦੇ ਜੀ।
ਅੱਛਾ, ਤੇ ਸੋਲਾਂ ਮਹੀਨਿਆਂ ਦੀ ਪੂਰੀ ਸਮੀ ਪਲੀ।
ਹਾਂ ਜੀ, ਲੇਵਾ ਲੂਵਾ ਚੰਗਾ।
ਕੁਆਲਿਟੀ ਕਰੋ ਚੈੱਕ ਬਈ ਤੁਸੀਂ, ਥਣ ਥੁਣ ਬਹੁਤ ਜ਼ਿਆਦਾ ਗੈਪ ਤੇ ਲੱਗਿਆ ਹੋਇਆ ਨਾ ਬਈ।
ਹਾਂਜੀ ਹਾਂ।
ਤੇ ਲੈ ਅੱਗੇ ਆ ਗਈ ਆ ਚਾਰ ਨੰਬਰ ਕੱਟੀ ਹੈ ਨਾ, ਇਹਨੂੰ ਤੋੜ ਕੇ ਦਿਖਾ ਬਈ।
ਹਾਂਜੀ।
ਇਹਦਾ ਢਾਂਚਾ ਢੂੰਚਾ ਬਹੁਤ ਵਧੀਆ, ਲੈਗ ਲੁੱਕ ਸਕੋਰ ਬਹੁਤ ਜ਼ਿਆਦਾ ਚੰਗਾ ਹਨਾ।
ਹਾਂਜੀ।
ਫੇਸ ਫੂਸ ਬਹੁਤ ਲੰਬਾ ਬਈ। ਇਹਦੀ ਉਮਰ ਕੀ ਰਹਿਣੀ ਆ ਬਈ?
ਇਹ ਪੰਦਰਾਂ ਕੁ ਮਹੀਨੇ ਦੀ।
ਇਹ ਪੰਦਰਾਂ ਮਹੀਨਿਆਂ ਦੀ ਆ ਹੈਂ।
ਹਾਂਜੀ।
ਲੈ ਤੋੜ ਕੇ ਦਿਖਾ ਦੇ ਕਰਾਂ ਬਈ। ਲੈ ਮੋੜ ਲਾ ਕਰਾਂ, ਉਧਰ ਨੂੰ ਦਿਖਾ ਦੇ ਕਰਾਂ, ਪਿੱਠ ਪੁੜਾ ਦਿਖਾ ਦਈਏ। ਇਹ ਆ ਗਈ ਮਿੱਤਰੋ ਪੰਦਰਾਂ ਮਹੀਨਿਆਂ ਦੀ, ਜੈਡ ਬਲੈਕ ਆ ਗਈ ਹਨਾ।
ਹਾਂਜੀ ਹਾਂ।
ਦੇਖ ਲਓ ਬਈ ਸਾਰੀ ਪੂੰਛ ਜੈਡ ਬਲੈਕ ਆ ਗਈ, ਥਣ ਦੇਖ ਲਓ ਪੂਰੇ ਗੈਪ ਤੇ ਨੇ। ਇਹਦੀ ਕੀ ਡਿਮਾਂਡ ਆ ਬਈ?
ਇਹਦਾ ਚੌਵੀ ਹਜ਼ਾਰ ਜੀ।
ਚੌਵੀ ਹਜ਼ਾਰ, ਉਹ ਚੋਂ ਮਾਣ ਤਾਣ ਕਰ ਦੋਗੇ?
ਹਾਂ ਜੀ ਹਾਂ, ਹੋ ਜੂ।
ਲੈ ਰੇਟ ਅੱਜ ਬਈ ਜਮੀ ਨਿੱਕੇ ਨਿੱਕੇ ਜਿਹੇ ਨੇ, ਚੌਵੀ ਹਜ਼ਾਰ ਰੁਪਏ ਦੇ ਵਿੱਚ ਆਹ ਕੱਟੀ ਮਿਲ ਜੂ। ਹਾਈਟ ਹੂਈਟ ਬਹੁਤ ਜ਼ਿਆਦਾ ਚੰਗੀ ਆ, ਸਮੀ ਪਲੀ ਕੱਟੀ ਹੈ ਨਾ।
ਹਾਂਜੀ ਹਾਂ।
ਤੇ ਅੱਗੇ ਆ ਗਈ, ਇਹਦੀ ਉਮਰ ਕੀ ਰਹਿਣੀ ਆ ਬਈ? ਛੇ ਨੰਬਰ, ਛੇ ਨੰਬਰ ਹੀ ਆ ਗਈ ਹੈ ਨਾ।
ਹਾਂ ਜੀ, ਇਹ ਚੌਦਾਂ ਕੁ ਮਹੀਨੇ ਦੇ ਜੀ।
ਇਹ ਵੀ ਚੌਦਾਂ ਮਹੀਨਿਆਂ ਦੀ ਹੈ ਨਾ ਬਈ।
ਚੌਦਾਂ ਦੀ ਹੋਊ, ਸਾਢੇ ਚੌਦਾਂ ਦੀ ਹੋਊ, ਬਸ ਇੱਥੇ ਹੈ।
ਤੇ ਲੈ ਇਹਨੂੰ ਵੀ ਦਿਖਾ ਦਈਏ ਤੋਰ ਕੇ।
ਹਾਂਜੀ ਹਾਂ।
ਲੈ ਮਿੱਤਰੋ ਚੌਦਾਂ ਮਹੀਨਿਆਂ ਦੀ ਆ ਗਈ, ਪੂਰੀ ਵਧੀਆ ਸਮੀ ਪਲੀ, ਬੂਥ ਲੰਬੀ, ਸਿੰਗ ਵੀ ਲੱਗੀ ਮੋੜਨਾ ਨਾ।
ਹਾਂਜੀ।
ਲੈ ਮੋੜ ਲਾ ਬਈ ਕਰਾਂ ਉਧਰ ਨੂੰ। ਕੱਟੀਆਂ ਦੀ ਬਣਤਰ ਸਾਰੀਆਂ ਦੀ ਬਾਡੀ ਫਿੱਟ ਹੈ, ਕੋਈ ਪੇਟਲ ਕੱਟੀ ਨਹੀਂ ਹੈਗੀ ਹਨਾ।
ਨਾ ਜੀ ਨਾ।
ਝੋਲੀ ਝੂਲੀ ਦੇਖ ਲਓ ਬਈ, ਵਾਲ ਕਿੱਥੇ ਤੱਕ ਪਏ ਨੇ। ਲੈ ਬੰਦੇ ਬਈ। ਇਹਦੀ ਡਿਮਾਂਡ ਕੀ ਕਰਦੇ ਆ ਬਈ?
ਇਹਦੇ ਵੀ ਚੌਵੀ ਹਜ਼ਾਰ ਜੀ।
ਉਹ ਚੋਂ ਵੀ ਮਾਣ ਤਾਣ ਕਰ ਦਾਂਗੇ।
ਹਾਂ ਜੀ ਹਾਂ।
ਚੌਵੀ ਹਜ਼ਾਰ ਰੁਪਏ ਬਈ ਇਹਦੀ ਡਿਮਾਂਡ ਹੈ। ਰੇਟ ਅੱਜ ਬਹੁਤ ਹੀ ਜ਼ਿਆਦਾ ਜਾਇਜ਼ ਜੇ ਰਹਿਣੇ ਨੇ। ਤੇ ਲੈ ਅੱਗੇ ਆ ਗਈ ਸੱਤ ਨੰਬਰ ਕੱਟੀ ਹੈ ਨਾ।
ਹਾਂਜੀ।
ਲੈ ਇਹਦੇ ਮਰਵਾ ਦੇ ਕੈਮਰਾ ਕਰਾਂ, ਬੂਥ ਬਾਥ ਬਹੁਤ ਹੀ ਜ਼ਿਆਦਾ ਲੰਬੀ ਹੈ, ਸਮੀ ਪਲੀ ਕੱਟੀ ਹੈ। ਝੋਲੀ ਦਿਖਾ ਦੇ ਲੈ ਬਈ ਇਹਦੀ। ਝੋਲੀ ਦੇਖ ਲਓ ਮਿੱਤਰੋ, ਥੋੜੀ ਜਿਹੀ ਐਕਟਿਵ ਜ਼ਿਆਦੇ ਆ ਨਾ, ਐਚ ਵੀ ਕਰਦੀ ਹੈ।
ਹਾਂਜੀ। ਇਹ ਸਾਢੇ ਕੁ ਤੇਰਾਂ ਮਹੀਨੇ ਦੇ।
ਅੱਛਾ, ਇਹਦੀ ਡਿਮਾਂਡ ਕੀ ਆ ਬਈ?
ਇਹਦਾ ਵੀ ਚੌਵੀ ਹਜ਼ਾਰ ਜੀ।
ਲੈ ਇਹਨੂੰ ਵੀ ਦਿਖਾ ਦੇ ਮਾੜਾ ਜਿਹਾ ਤੋਰ ਕੇ ਨਾ, ਗੇੜਾ ਦਵਾ ਦੇ। ਚੌਵੀ ਹਜ਼ਾਰ ਰੁਪਏ ਦੀ ਵੀ ਡਿਮਾਂਡ ਚੌਵੀ ਆ ਬਈ, ਬਹੁਤ ਹੀ ਜ਼ਿਆਦਾ ਸਮਿਆ ਪਲਿਆ ਬੱਚਾ ਹੈ। ਮੋੜ ਲਾ ਬਈ। ਜੱਤ ਜੁੱਤ ਬਹੁਤ ਜ਼ਿਆਦਾ ਆ ਨਾ ਇਹਦੇ।
ਹਾਂਜੀ।
ਚੱਲ ਚੱਲ।
ਆ ਜਾ ਪੁੱਤ।
ਚੌਵੀ ਹਜ਼ਾਰ ਰੁਪਏ ਬਈ ਇਹਦੀ ਡਿਮਾਂਡ ਹੈ, ਇਹ ਚੋਂ ਵੀ ਮਾਣ ਤਾਣ ਕਰ ਦੋਗੇ ਜੀ?
ਹਾਂ ਜੀ ਹਾਂ।
ਮਾਣ ਤਾਣ ਬਈ ਸਾਰੀਆਂ ਵਿੱਚੋਂ ਹੀ ਕਰ ਦੇਣਗੇ ਹਨਾ।
ਸਾਰਿਆਂ 'ਚ ਹੋ ਜੂ। ਹਾਂ ਜੀ।
ਅੱਗੇ ਜਿਹੜੀ ਕੱਟੀ ਇਹਦੀ ਉਮਰ ਕੀ ਰਹਿਣੀ ਆ?
ਇਹ ਡੇਢ ਸਾਲ ਦੀ ਹੈ ਜੀ।
ਇਹਦਾ ਫਿਰ ਝੋਟੀ ਬਣੀ ਪਈ ਆ ਨਾ।
ਹਾਂ ਜੀ।
ਇਹ ਆ ਗਈ ਮਿੱਤਰੋ ਡੇਢ ਸਾਲ ਦੀ ਝੋਟੀ। ਲੈ ਇਹਨੂੰ ਦਿਖਾ ਤੋਰ ਕੇ, ਫੇਸ ਫੂਸ ਇਹਨੂੰ ਵੀ ਬਹੁਤ ਜ਼ਿਆਦਾ ਚੰਗਾ ਲੱਗਿਆ ਨਾ।
ਹਾਂਜੀ।
ਸਿੰਗਲ ਹੱਡੀ ਚ ਆ ਗਈ ਇਹ।
ਦਿਖਾ ਦੇ ਬਈ ਤੋਰ ਕੇ, ਲੈ ਮੋੜ ਲਾ ਲੈ ਬਈ ਕਰਾਂ। ਸਿੰਗ ਸੁੰਗ ਪੂਰਾ ਵਧੀਆ ਲੱਗਿਆ। ਇਹਦੀ ਡਿਮਾਂਡ ਕੀ ਆ ਬਈ?
ਇਹਦਾ ਉਨੱਤੀ ਹਜ਼ਾਰ ਆ ਜੀ।
ਇਹਦਾ ਉਨੱਤੀ ਹਜ਼ਾਰ ਰੁਪਇਆ ਬਈ। ਡੇਢ ਸਾਲ ਦੀ ਝੋਟੀ ਆ, ਪੂਰੀ ਪਿਓਰ ਮੋਹਰਾ ਚ, ਛੇ ਇੰਚੀ ਪੂੰਛ ਹੈ ਇਹਦੀ, ਜਿੰਨੀ ਕੁ ਮੋਹਰਾ ਦੀ ਹੁੰਦੀ ਹੈ। ਜੇ ਕੋਈ ਜੋੜੇ ਲਵੇ, ਜੋੜਿਆਂ ਚੋਂ ਕੀ ਕਰ ਦਾਂਗੇ ਮਾਨਤਾਨ ਆਪਾਂ?
ਜੋੜਿਆਂ ਚ ਮਾਨਤਾਨ ਹੋ ਜੂਗਾ ਜੀ।
ਜਿਵੇਂ ਆਹ ਜੋੜਾ ਬਈ?
ਇਹ ਅੜਤਾਲੀ ਹਜ਼ਾਰ ਦਾ ਜੋੜਾ ਜੀ, ਦੋ ਹਜ਼ਾਰ ਛੱਡ ਦਾਂਗੇ ਜੋੜੇ ਮਗਰ।
ਛਿਆਲੀ ਹਜ਼ਾਰ ਦਾ ਜੋੜਾ ਰਹਿ ਜੂ। ਆਹ ਜੋੜਾ ਬਈ?
ਇਹ ਸੰਤਾਲੀ ਦਾ ਹੋ ਜੂ ਜੀ, ਉਹ ਚੋਂ ਵੀ ਕਰ ਦਾਂਗੇ।
ਦੋ ਹਜ਼ਾਰ ਕਰ ਦਾਂਗੇ?
ਕਰ ਦਾਂਗੇ, ਪੰਤਾਲੀ ਦਾ ਜੋੜਾ ਕਰ ਦਾਂਗੇ।
ਪੰਤਾਲੀ ਹਜ਼ਾਰ ਦਾ ਜੋੜਾ ਬਈ ਆਹ ਚੱਕ ਲਿਓ, ਤੇ ਆਹ ਜੋੜਾ ਇਹ ਬਣਦਾ ਬਾਹਠ ਹਜ਼ਾਰ ਦਾ।
ਹਾਂ ਜੀ, ਸੱਠ ਦਾ ਇਹ ਦੇ ਦਾਂਗੇ।
ਸੱਠ ਹਜ਼ਾਰ ਰੁਪਏ ਦਾ ਆਹ ਜੋੜਾ ਮਿਲ ਜੂ। ਤੇ ਜੇ ਆਹ ਜੋੜਾ ਲੈਣਾ ਕਿਸੇ ਨੇ ਇਹਦੇ ਨਾਲ ਲਾ ਕੇ?
ਇਹ ਚੋਂ ਮਾਨਤਾਨ ਹੋ ਜੂਗਾ ਜੀ, ਇਹ ਦੇ ਦਾਂਗੇ ਤਰਵੰਜਾ ਹਜ਼ਾਰ ਦਾ ਜੀ।
ਆਹ ਤਰਵੰਜਾ ਹਜ਼ਾਰ ਦਾ ਮਿਲ ਜੂ ਬਈ, ਆਹ ਜੋੜਾ ਮਿਲ ਜੂ ਸੱਠ ਹਜ਼ਾਰ ਦਾ। ਜੋੜਿਆਂ ਦੇ ਵੀ ਰੇਟ ਕਰਤੇ ਤੇ ਪੂਰਾ ਐਡਰੈਸ ਵੀ ਦੱਸਤਾ ਤੁਹਾਨੂੰ, ਸਾਰੇ ਰੇਟ ਵਗੈਰਾ ਵੀਡੀਓ ਦੇ ਵਿੱਚ ਕਰਤੇ। ਲਾਸਟ ਤੱਕ ਵੀਡੀਓ ਦੇਖਿਓ ਤੇ ਵਧੀਆ ਵਧੀਆ ਵੀਡੀਓ ਦੇਖਣ ਵਾਸਤੇ ਬਈ ਆਪਣਾ ਚੈਨਲ ਦੀ ਘੰਟੀ ਦਬਾ ਕੇ ਰੱਖੋ, ਆਉਣ ਵਾਲੀ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਜੇ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਧੰਨਵਾਦ ਬਈ ਮਿੱਤਰੋ ਸਾਰਿਆਂ ਦਾ।